Welcome back to our YouTube channel. ਅੱਜ ਆਪਾਂ ਇਸ ਵੀਡੀਓ ਦੇ ਵਿੱਚ BA semester 1 Punjabi ਲਾਜ਼ਮੀ ਦੇ ਲਿਖਣ ਕਲਾ ਜੋ ਅਸੀਂ ਕਰ ਰਹੇ ਸੀ, ਜਿਵੇਂ ਕਿ ਲੇਖ, ਪੈਰਾ ਅਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਅਖਬਾਰੀ ਲੇਖ ਬਾਰੇ ਪੜ੍ਹਿਆ, ਤੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਮਿਡਲ ਲਿਖਣ ਕਲਾ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਮਿਡਲ ਰਚਨਾ ਅਜਿਹੀ ਅਖਬਾਰੀ ਲਿਖਤ ਨੂੰ ਕਹਿੰਦੇ ਨੇ ਜਿਹੜੀ ਉੱਪਰਲੇ ਤੇ ਹੇਠਲੇ ਪੱਧਰ ਦੀਆਂ ਲਿਖਤਾਂ ਦੇ ਮੁਕਾਬਲੇ ਆਪਣੀ ਜੋ ਵਿੱਧ, ਆਪਣੀ ਜੋ ਭਾਸ਼ਾ ਸ਼ੈਲੀ ਦੇ ਲਈ ਆਮ ਲੋਕਾਂ ਦੇ ਨਾਲ ਜਿਹੜੀ ਹੈ ਉਹ ਕੀ ਹੁੰਦੀ ਹੈ, ਵਧੇਰੇ ਜੁੜੀ ਹੁੰਦੀ ਹੈ। ਛੋਟਾ ਹੁੰਦਾ ਹੈ, ਹਲਕਾ ਫੁਲਕਾ, ਜੋ ਆਪਾਂ ਕਹਿ ਲਓ ਯਥਾਰਥਕ ਉੱਤੇ ਆਧਾਰਿਤ ਇੱਕ ਲੇਖ ਹੁੰਦਾ ਹੈ। ਲੇਖਾਂ ਦੇ ਵਿੱਚ ਜੋ ਮਿਡਲ ਹੈ, ਇਸ ਦੀ ਇੱਕ ਆਪਣਾ ਮਹੱਤਵਪੂਰਨ ਸਥਾਨ ਹੁੰਦਾ ਹੈ। ਅਖਬਾਰ ਦੇ ਸੱਜੇ ਪਾਸੇ ਜੋ ਆਪਣੇ ਦੋ ਕਾਲਮ ਹੁੰਦੇ ਨੇ, ਉਸ ਦੇ ਵਿੱਚ ਆਮ ਕਰਕੇ ਜੋ ਹੈ ਸੰਪਾਦਨੀ ਛਪਿਆ ਹੁੰਦਾ ਹੈ। ਪਾਠਕ ਨੂੰ ਥੋੜ੍ਹੀ ਜਿਹੀ ਜੋ ਆਪਾਂ ਕਹਿੰਦੇ ਹਾਂ ਮਾਨਸਿਕ ਰਾਹਤ ਦੇਣ ਦੇ ਲਈ ਗੰਭੀਰ ਲੇਖਾਂ ਦੇ ਵਿਚਕਾਰ ਇਸ ਨੂੰ ਛਾਪਿਆ ਜਾਂਦਾ ਹੈ ਅਤੇ ਪਾਠਕ ਦਾ ਮਨੋਰੰਜਨ ਵੀ ਕਰਦੀ ਹੈ, ਹਾਸ ਰਸ ਵੀ ਪੈਦਾ ਕਰਦੀ ਹੈ, ਉਹਨੂੰ ਰਵਾ ਵੀ ਸਕਦੀ ਹੈ, ਉਹਦੇ ਲਈ ਪ੍ਰੇਰਨਾ ਸਰੋਤ ਵੀ ਬਣ ਸਕਦੀ ਹੈ। ਹਰ ਪ੍ਰਕਾਰ ਦੇ ਜਿਹੜੇ ਪਾਠਕਾਂ ਦਾ ਉਹ ਦਿਲ ਲੁਭਾਉਂਦਾ ਇਹ ਮਿਡਲ ਹੁੰਦਾ ਹੈ ਅਤੇ ਇਸ ਦੇ ਵਿੱਚ ਜੋ ਜਾਣਕਾਰੀ ਹੁੰਦੀ ਹੈ, ਉਹ ਬਹੁਤ ਹੀ ਸਮੱਗਰੀ ਯਥਾਰਥਕ ਹੁੰਦੀ ਹੈ, ਦਿਲ ਨੂੰ ਟੁੰਬਣ ਵਾਲੀ ਹੁੰਦੀ ਹੈ, ਉਤਸ਼ਾਹ ਜਿਹੜੀ ਭਰਪੂਰ ਹੁੰਦੀ ਹੈ, ਰੋਚਕ ਹੁੰਦੀ ਹੈ, ਦਿਲਚਸਪ ਹੁੰਦੀ ਹੈ ਅਤੇ ਅਸੀਂ ਇੱਕ ਤਰ੍ਹਾਂ ਦਾ ਇਹਨੂੰ ਇੱਕ ਗਲਪਮਈ ਲੇਖ ਮਿਡਲ ਨੂੰ ਅਸੀਂ ਕਹਿ ਸਕਦੇ ਹਾਂ। ਇਸ ਦਾ ਜੋ ਤੱਤ ਨੇ, ਜੋ ਮਿਡਲ ਦੇ ਤੱਤ ਨੇ, ਉਹ ਹੈਗੇ ਨੇ ਵਿਸ਼ਾ, ਕਥਾਨਕ, ਚਰਿੱਤਰ ਚਿੱਤਰਨ, ਵਾਤਾਵਰਣ, ਭਾਸ਼ਾ ਸ਼ੈਲੀ ਅਤੇ ਉਦੇਸ਼। ਇਹ ਹੈਗਾ ਸੀ ਸਾਡਾ ਜੋ ਲਿਖਣ ਕਲਾ ਆਪਣਾ ਮਿਡਲ।